ਤੁਸੀਂ ਦੇਖ ਸਕਦੇ ਹੋ, ਅੰਤਿਮ ਵਾਰ ਦਰਸ਼ਨ ਤੁਸੀਂ ਵੀ ਕਰ ਸਕਦੇ ਹੋ। ਅੰਤਿਮ ਵਾਰ ਇਹ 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 ਤਸਵੀਰ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਅੰਤਿਮ ਵਾਰ ਜ਼ਰੂਰ ਦਰਸ਼ਨ ਕਰਵਾਏ ਜਾਣ। ਤਾਂ ਤੁਸੀਂ ਦੇਖ ਸਕਦੇ ਹੋ, ਅੰਤਿਮ ਦਰਸ਼ਨ ਕਰ ਸਕਦੇ ਹੋ ਉਹਨਾਂ ਦੇ ਫੇਸ ਦੇ, ਉਹਨਾਂ ਦੇ ਚਿਹਰੇ ਦੇ। ਸੋ ਦੁਨੀਆ ਨੂੰ ਹਸਾਉਣ ਵਾਲੇ ਦੇ ਜਸਵਿੰਦਰ ਭੱਲਾ ਹੁਣਾਂ ਦੇ। ਤਾਂ ਗਿੱਪੀ ਗਰੇਵਾਲ ਹੁਣਾਂ ਨੇ ਉਹਨਾਂ ਦੀ ਦੇਹ ਨੂੰ ਮੋਢਾ ਦਿੱਤਾ। ਬਾਲ ਮੁਕੰਦ ਸ਼ਰਮਾ ਜਿਹੜੇ ਉਹਨਾਂ ਦੇ ਸ਼ੁਰੂਆਤ ਤੋਂ ਸਾਥੀ ਰਹੇ, ਤਾਂ ਉਹ ਵੀ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਨਾਲ ਨੇ, ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਨਾਲ ਹੈਗੇ ਨੇ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਪਰਿਵਾਰ ਦੇ ਵਾਸਤੇ ਬਹੁਤ ਵੱਡਾ ਇਹ ਝਟਕਾ ਹੈ, ਬਹੁਤ ਵੱਡਾ ਘਾਟਾ ਹੈ, ਕਿਉਂਕਿ ਕਦੇ ਵੀ ਮਾਂ-ਬਾਪ ਦਾ ਇਹ ਜਿਹੜਾ ਘਾਟਾ ਹੁੰਦਾ ਉਹ ਪੂਰਾ ਕੀਤਾ ਨਹੀਂ ਜਾ ਸਕਦਾ। ਤਾਂ ਗਿੱਪੀ ਗਰੇਵਾਲ ਹੁਣਾਂ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ। ਗਿੱਪੀ ਗਰੇਵਾਲ ਹੁਣਾਂ ਨੇ ਮੋਢਾ ਦਿੱਤਾ ਔਰ ਹੋਰ ਵੀ ਵੱਡੇ ਸਿੰਗਰ ਜਿਹੜੇ ਤਮਾਮ, ਅਲਾਪ ਹੁਣਾਂ ਦੀ ਗੱਲ ਕਰਦੇ ਆ, ਦਿਨੇਸ਼ ਹੁਣਾਂ ਦੀ ਗੱਲ ਕਰਦੇ ਆ, ਤਾਂ ਸਾਰੇ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਹੈਗੇ ਨੇ। ਸੋ ਤੁਸੀਂ ਦੇਖ ਹੀ ਸਕਦੇ ਹੋ ਗਿੱਪੀ ਗਰੇਵਾਲ ਹੁਣਾਂ ਦੀ ਕਿਹਾ ਜਾਂਦਾ ਕਿ ਸਾਂਝ ਬਹੁਤ ਪੁਰਾਣੀ ਹੈ, ਤਾਂ ਉਹਨਾਂ ਨੇ ਅੱਜ ਇੱਥੋਂ ਤੱਕ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਵੀ ਉਹ ਸਾਥ ਦੇ ਰਹੇ ਨੇ, ਨਿਭਾ ਰਹੇ ਨੇ। ਅੰਤਿਮ ਯਾਤਰਾ ਸਫ਼ਰ ਹੈ। ਉਹ ਗਿੱਪੀ ਗਰੇਵਾਲ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਵੈਨ ਦੇ ਵਿੱਚ ਮੌਜੂਦ ਨੇ ਔਰ pukhrajbhalla ਔਰ ਉਹਨਾਂ ਦੀ ਧਰਮ ਪਤਨੀ। ਔਰ ਇਹ ਕਨਵੇ ਜਿਹੜਾ ਜਿਹੜੀ ਵੈਨ ਹੈ, ਫੁਨਰਲ ਵੈਨ ਜਿਹੜੀ ਆ, ਹੁਣ ਇੱਥੋਂ ਰਵਾਨਾ ਹੋਏਗੀ। ਸੋ ਭੀੜ ਵੀ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਥੇ ਪਹੁੰਚੇ ਹੋਏ ਨੇ। ਐਮੀ ਵਿਰਕ ਬਾਈ ਵੀ, ਬੜੀ ਦੁੱਖ ਦੀ ਘੜੀ ਹੈ, ਐਮੀ ਵਿਰਕ ਬਾਈ ਵੀ ਜਾ ਰਹੇ ਨੇ, ਸੋ ਉਹ ਵੀ ਉਹਨਾਂ ਦੇ ਨਾਲ ਇਸ ਦੇ ਵਿੱਚ ਮੌਜੂਦ ਹੋਣਗੇ। ਗਿੱਪੀ ਗਰੇਵਾਲ ਬਾਈ ਹੈ, ਐਮੀ ਵਿਰਕ ਬਾਈ ਹੈ, ਐਮੀ ਵਿਰਕ ਬਾਈ ਦੀਆਂ ਵੀ ਹਰਬੀ ਸੰਘਾ ਹੋਣੀ ਨਾਲ ਨੇ। ਸੋ ਇਹ ਆਖਰੀ ਸਫ਼ਰ ਹੈ, ਸੋ ਆਖਰੀ ਸਫ਼ਰ ਅੱਜ ਜਿਹੜਾ ਉਹ ਪੂਰਾ ਕਰਨਗੇ। ਤਾਂ ਐਮੀ ਵਿਰਕ ਬਾਈ ਹੈ, ਗਿੱਪੀ ਗਰੇਵਾਲ ਹੋਣੀ ਨੇ, ਤਾਂ ਗੀਤਾਜ ਬਿੰਦਰਖੀਆ ਹੈ ਨਾਲ, ਔਰ ਤਮਾਮ ਜਿਹੜੇ ਜਿਹੜੇ ਉਹਨਾਂ ਦੇ ਨਾਲ ਜਿਨ੍ਹਾਂ ਨੇ ਸਕਰੀਨ ਸਾਂਝੀ ਕੀਤੀ। ਔਰ ਇਹ ਪਿਆਰ ਤੁਸੀਂ ਦੇਖ ਸਕਦੇ ਹੋ,
ਪਿਆਰ ਹੈ ਉਹਨਾਂ ਦਾ ਬਣਿਆ ਰਹੇਗਾ।
ਪਿਆਰ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਨਾਲ ਕਿੰਨਾ ਪਿਆਰ ਸੀ। ਸੋ ਆਖਰੀ ਸਮੇਂ ਦੇ ਵਿੱਚ ਵੀ ਉਹਨਾਂ ਦੇ ਨਾਲ ਨੇ। ਤਾਂ ਇਹ ਉਹਨਾਂ ਦੀ ਅੰਤਿਮ ਯਾਤਰਾ ਦੀ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਹੈ। ਸੋ ਅੱਖ ਜਿਹੜੀ ਆ ਹਰੇਕ ਨਮ ਹੈਗੀ ਆ, ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ। ਐਮੀ ਵਿਰਕ, ਗਿੱਪੀ ਗਰੇਵਾਲ ਤੇ ਹੋਰ ਤਮਾਮ ਵੱਡੀਆਂ ਸ਼ਖਸੀਅਤਾਂ। ਸੋ ਉਹਨਾਂ ਦਾ ਜਿਹੜੀ ਅੰਤਿਮ ਯਾਤਰਾ ਦੇ ਲਈ ਫੁਨਰਲ ਵੈਨ ਜਿਹੜੀ ਹੈ ਉਹ ਰਵਾਨਾ ਹੋ ਚੁੱਕੀ ਹੈ। ਸੋ ਇਹ ਇਹ ਤਸਵੀਰਾਂ ਤਸਵੀਰਾਂ ਨੇ, ਤਸਵੀਰਾਂ ਦਿਖਾਉਣ ਦੀ ਗੱਲ ਕਰ ਦਿਖਾ ਰਹੇ ਹਾਂ ਤੁਹਾਨੂੰ, ਤਸਵੀਰਾਂ ਦਿਖਾ ਰਹੇ ਹਾਂ। ਪਰਿਵਾਰਕ ਮੈਂਬਰ ਨੇ ਔਰ ਇੱਧਰ ਜੈਸਮੀਨ ਬਾਜਵਾ ਹੁਣੀ ਵੀ ਨੇ। ਸੋ ਬੜੀ ਦੁੱਖ ਦੀ ਘੜੀ ਹੈ, ਹਰੇਕ ਕੋਈ ਅੱਜ ਉਹਨਾਂ ਦੇ ਨਾਲ ਪਹੁੰਚਿਆ ਹੋਇਆ।